ਗੁਰਜੀਤ, ਮੈਨੂੰ ਤੇ ਤੇਰੇ ਹੱਥ ਦੀ ਸੱਚੀ ਚਾਹ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈਗੀ ਹੈ।
ਤੁਹਾਨੂੰ ਮੇਰੇ ਹੱਥਾਂ ਦੀ ਸਵਾਦ ਲੱਗਦੀ ਹੈ ਦੀਦੀ, ਤੇ ਮੈਨੂੰ ਤੁਹਾਡੇ ਹੱਥਾਂ ਦੀ।
ਤੇ ਬਸ ਠੀਕ ਹੈ ਨਾ, ਉਹ ਛੋਟਾ ਜਿਹਾ ਫਰਾਈ ਪੈਨ ਤਦੇ ਲਿਆਂਦਾ ਹੈ। ਤੂੰ ਮੇਰੀ ਬਣਾਇਆ ਕਰ ਤੇ ਮੈਂ ਤੇਰੀ ਬਣਾ ਦਿਆ ਕਰਾਂ।
ਆਹ ਗੱਲ ਵਧੀਆ ਕੀਤੀ ਜੇ।
ਅੱਛਾ, ਮੇਰੀ ਗੱਲ ਸੁਣ, ਕੱਪੜੇ ਪ੍ਰੈਸ ਕਰਨੇ ਦੇ ਦਿੱਤੇ ਸੀ?
ਹਾਂਜੀ, ਉਹ ਆਇਆ ਸੀ ਦੁਪਹਿਰੇ ਤੇ ਲੈ ਗਿਆ।
ਚੱਲ ਚੰਗਾ ਕੀਤਾ ਹੈ। ਧੋਬੀ ਵਾਹਵਾ ਵਧੀਆ ਹੈਗਾ ਵਾ ਐਤਕੀਂ, ਨਹੀਂ ਤਾਂ ਉਹ ਦੂਸਰੀ ਜਿਹੜੀ ਹੈਗੀ ਸੀ, ਉਹ ਤਾਂ ਕੱਪੜੇ ਸਾੜ ਹੀ ਦਿੰਦੀ ਹੁੰਦੀ ਸੀ ਕੋਲਾ ਪਾ ਪਾ ਕੇ। ਮੇਰੀਆਂ ਪਤਾ ਕਿੰਨੀਆਂ ਸਲਵਾਰਾਂ ਖਰਾਬ ਹੋ ਗਈਆਂ ਨੇ। ਤੇ ਮੇਰੀ ਗੱਲ ਸੁਣ, ਗਰਮੀ ਵਾਲੇ ਸੂਟ ਲੈ ਆਈ ਆ ਦੋ ਚਾਰ?
ਨਹੀਂ, ਇਹ ਤਾਂ ਵਧੀਆ ਕਰਦਾ। ਮੈਂ ਸੋਚਣ ਦੀ ਹਾਂ ਕਿ ਤੁਹਾਡੇ ਨਾਲ ਹੀ ਜਾਵਾਂ, ਤੁਹਾਡੀ ਚੁਆਇਸ ਬੜੀ ਵਧੀਆ।
ਲੈ, ਚੁਆਇਸ ਤੇ ਤੇਰੀ ਵੀ ਵਧੀਆ ਹੈ, ਮੇਰੀਆਂ ਨਾ ਪੰਜੇਬਾਂ ਖਰਾਬ ਹੋਈਆਂ ਹੋਈਆਂ ਨੇ। ਤੇ ਜਾ ਕੇ ਫਿਰ ਲੈ ਆਵਾਂਗੇ, ਇੱਕੋ ਜਿਹੇ ਡਿਜ਼ਾਈਨ ਪਾ ਲਾਂਗੇ। ਤੇਰੀਆਂ ਵੀ ਤਾਂ ਪੁਰਾਣੀਆਂ ਹੋ ਗਈਆਂ, 2 ਸਾਲ ਹੋ ਗਏ ਤੇਰੇ ਵਿਆਹ ਨੂੰ ਤੇ ਮੇਰੇ ਵਿਆਹ ਨੂੰ ਵੈਸੇ 4 ਸਾਲ ਹੋ ਗਏ ਨੇ। ਇੰਨੇ ਟਾਈਮ ਦੀਆਂ ਪਈਆਂ ਨੇ, ਮੰਮੀ ਨੂੰ ਕਹਿ ਕੇ ਨਾ ਵਟਾ ਕੇ ਨਵੀਆਂ ਲੈ ਆਉਂਦੇ ਆ।
ਚੱਲੀਏ ਫਿਰ ਅੱਜ ਸ਼ਾਮ ਨੂੰ ਹੀ।
ਅੱਜ ਕਿੱਥੇ ਜਾਇਆ ਜਾਣਾ ਮੈਂ, ਤੈਨੂੰ ਪਤਾ ਤਾਂ ਹੈਗਾ ਚਾਚਾ ਜੀ ਉਹਨਾਂ ਨੇ ਰੋਟੀ ਖਾਣ ਆਉਣਾ ਰਾਤ ਦੀ।
ਉਹ ਮੈਂ ਤੇ ਭੁੱਲ ਹੀ ਗਈ ਸੀ।
ਤੂੰ ਭੁੱਲ ਜਿਆ ਕਰ, ਮੈਂ ਬੈਠੀ ਆ ਨਾ ਕਰਨ ਵਾਲੀ, ਤੈਨੂੰ ਕਾਹਦੀ ਫਿਕਰ ਕਰਨ ਵਾਲੀ ਹੈ?
ਹੋਰ ਤੁਹਾਡੇ ਤੇ ਸਿਰ ਤੇ ਤੇ ਮੈਨੂੰ ਕੋਈ ਚਿੰਤਾ ਹੀ ਨਹੀਂ ਹੁੰਦੀ ਤੇ।
ਤੇ ਤੇ ਮੈਨੂੰ ਤੇਰੇ ਹੁੰਦੇ ਨਹੀਂ ਚਿੰਤਾ ਹੁੰਦੀ। ਆ ਜਿਹੜੀ ਸਾਡੀ ਨਾਲ ਦੀ ਸੜ ਸੜ ਬਲਦੀ ਹੈ ਉੱਪਰ ਵੇਖ ਕੇ, ਮੈਨੂੰ ਪਤਾ ਕੀ ਕਹਿੰਦੀ? ਗੁਰਜੀਤ ਨੂੰ ਨਾ ਬਹੁਤਾ ਸਿਰ ਤੇ ਨਾ ਚੜਾਇਆ ਕਰ। ਮੈਂ ਕਿਹਾ ਆ ਤੈਨੂੰ ਚੜਾ ਲਵਾਂ।
ਅੱਛਾ, ਤੁਹਾਨੂੰ ਵੀ ਕਹਿੰਦੀ ਸੀ?
ਹਾਂ।
ਮੈਂ ਵੀ ਉਹਨੂੰ ਟਿਊਸ਼ਨ ਤੋਂ ਲੈਣ ਗਈ ਸੀ ਨਾ ਛੋਟੇ ਨੂੰ, ਬੇਟੇ ਨੂੰ ਤੁਹਾਡੇ ਨੂੰ।
ਹਾਂ।
ਤੇ ਮੈਨੂੰ ਵੀ ਰਸਤੇ 'ਚ ਖਿਲਾਰ ਕੇ ਕਹਿੰਦੀ, ਜਵਾਕ ਉਹਦੇ ਆ ਤੇ ਟਿਊਸ਼ਨਾਂ ਤੇ ਛੱਡਣ ਤੂੰ ਜਾਨੀ, ਲੈਣ ਤੂੰ ਜਾਨੀ। ਮੈਂ ਕਿਹਾ ਫਿਰ ਕੀ ਹੋਇਆ, ਉਹ ਕੰਮ ਲੱਗੇ ਸੀ ਤੇ ਮੈਂ ਆ ਗਈ। ਮੈਂ ਤਾਂ ਮੂੰਹ ਭੰਨ ਕੇ ਆਈ ਚੰਗਾ ਵਾ।
ਲੋਕ ਲੋਕਾਂ ਦੇ ਹਿੱਕ 'ਚ ਤਾਂ ਨਾ ਪਤਾ ਨਹੀਂ ਕੀ ਬਾਲਣ ਬਲਦਾ ਫਿਰਦਾ ਵਾ ਹਰ ਟਾਈਮ ਹੈ। ਸਾਨੂੰ ਦਰਾਣੀ ਜਠਾਣੀ ਨੂੰ ਇਕੱਠੀਆਂ ਵੇਖ ਹੀ ਨਹੀਂ ਸਕਦੇ ਕਿ ਇਕੱਠੀਆਂ ਰਹਿੰਦੀਆਂ ਕਾਹਨੂੰ ਐ। ਪਰ ਫੇਰ ਵੀ ਲੋਕਾਂ ਦੇ ਘਰਾਂ 'ਚ ਵੀ ਵਿਆਹੇ ਮੈਂ ਵੇਖਿਆ ਵਾ ਲੜਾਈ ਝਗੜੇ ਚੱਲਦੇ ਰਹਿੰਦੇ ਨੇ। ਅਸੀਂ ਕਰਮਾਂ ਵਾਲੇ ਆ, ਤੂੰ ਇਹਦੇ ਵਰਗੀ ਮੈਨੂੰ ਮਿਲ ਗਈ ਐ।
ਤਾਈਓ ਤਾਂ ਲੋਕੀ ਸੜਦੇ ਨੇ, ਲੜਾਉਣ ਦੀ ਸਾਨੂੰ ਕੋਸ਼ਿਸ਼ ਕਰਦੇ ਨੇ। ਤੁਹਾਨੂੰ ਮੇਰੇ ਖਿਲਾਫ ਬੋਲਦੇ ਆ ਤੇ ਮੈਨੂੰ ਤੁਹਾਡੇ ਖਿਲਾਫ ਬੋਲਦੇ ਆ।
ਮੈਂ ਮਜ਼ੇ ਨਾਲ ਸੁਣ ਲੈਂਦੀ ਆ, ਪਰ ਮੈਂ ਜਵਾਬ ਨਹੀਂ ਕੋਈ ਦਿੰਦੀ ਹੈਗੀ।
ਪਰ ਮੇਰੇ ਕੋਲ ਨਹੀਂ ਸੁਣ ਕੇ ਰਿਹਾ ਜਾਂਦਾ ਦੀਦੀ, ਮੈਂ ਤਾਂ ਜਵਾਬ ਦੇ ਆਨੀ ਹੁੰਨੀ ਆ।
ਨਹੀਂ, ਮੈਂ ਨਹੀਂ ਗੁਰਜੀਤ ਬੋਲਦੀ, ਜਿਹੜਾ ਜੋ ਬੋਲਦਾ ਬੋਲੀ ਜਾਵੇ, ਕੀ ਕਰਨਾ ਹੈਗਾ ਵਾ। ਉਹ ਕਹਿੰਦੇ ਨਾ ਆ ਲੋਕਾਂ ਦੇ ਮੂੰਹ 'ਚ ਦੰਦ ਤੇ ਦਾਤਰੀ ਨੂੰ ਦੋਨੋਂ ਪਾਸੇ ਹੁੰਦੇ ਨੇ, ਇਹ ਚੱਲਦੇ ਹੀ ਰਹਿੰਦੇ ਨੇ, ਇਹ ਚੱਲਦੇ ਹੀ ਰਹਿਣੇ ਨੇ, ਇਹਦਾ ਕੁਝ ਨਹੀਂ ਕਰ ਸਕਦੇ ਆਪਾਂ।
ਪਰ ਜੇ ਆਪਾਂ ਜ਼ਿਆਦਾ ਵੀ ਸੁਣੀ ਜਾਈਏ ਨਾ, ਲੋਕੀ ਸੋਚਦੇ ਸ਼ਾਇਦ ਸਾਡੀਆਂ ਗੱਲਾਂ ਦਾ ਅਸਰ ਹੋਊਗਾ, ਇੱਕ ਦਿਨ ਹੋਊਗਾ, ਫਿਰ ਉਹ ਕਰਦੇ ਰਹਿੰਦੇ ਨੇ। ਇਸ ਕਰਕੇ ਜੇ ਨਾਲ ਦੇ ਨਾਲ ਜਵਾਬ ਦਿੰਦੇ ਰਹੋ ਨਾ, ਫਿਰ ਉਹਨਾਂ ਨੂੰ ਵੀ ਹੁੰਦਾ ਕਿ ਨਹੀਂ, ਇਹਨਾਂ ਤੇ ਨਹੀਂ ਕੋਈ ਅਸਰ ਹੋਣਾ।
ਇਹ ਵੀ ਗੱਲ ਹੁੰਦੀ ਹੈ। ਐਵੇਂ ਨਹੀਂ ਕਹਿੰਦੇ ਕਿ ਹਰ ਵਕਤ ਨਾ ਵੱਡੇ ਨਹੀਂ ਸਿਆਣੇ ਹੁੰਦੇ, ਛੋਟੇ ਵੀ ਸਿਆਣੇ ਹੁੰਦੇ ਨੇ। ਚੱਲ ਹੁਣ ਤੂੰ ਬਹਿ ਜਾ, ਸਬਜ਼ੀ ਭਾਜੀ ਮੈਂ ਕੱਟ ਲੈਨੀ ਆ, ਤੜਕਾ ਤੁੜਕਾ ਲਾ ਲਾਂਗੀ। ਜਦੋਂ ਮੈਂ ਆਟਾ ਗੁੰਨ ਲਾਂਗੀ ਨਾ, ਮੇਰੇ ਨਾਲ ਨਾ ਤੂੰ ਬਸ ਫੁਲਕੇ ਸੇਕੀ ਜਾਵੀਂ, ਠੀਕ ਹੈ? ਓਨੀ ਦੇਰ ਤੂੰ ਘੜੀ ਕੁ ਬਹਿ। ਚੰਗਾ।
ਨਹੀਂ, ਦੋਨੋਂ ਇਕੱਠੇ ਕਰਦੇ ਆ, ਮਜ਼ਾ ਆਉਂਦਾ।
ਨਹੀਂ, ਤੂੰ ਬਹਿ ਜਾ। ਦੁਪਹਿਰ ਦੀ ਤੂੰ ਕੱਲੀ ਲੱਗੀ ਹੋਈ ਸੀ ਤੇ ਮੈਂ ਸਿਰਫ ਭਾਂਡੇ ਹੀ ਧੋਤੇ, ਮੈਨੂੰ ਉਠਾਇਆ ਵੀ ਨਹੀਂ ਸੁੱਤੀ ਨੂੰ ਤੂੰ, ਠੀਕ ਹੈ?
ਚਲੋ ਠੀਕ ਹੈ ਫਿਰ।
ਚੰਗਾ।
ਬਹਿ ਜੇ, ਇਹਨਾਂ ਦਾ ਕੋਈ ਕੰਮ ਵੱਲ ਧਿਆਨ ਨਹੀਂ। ਫਰਿੱਜ 'ਚ ਵੇਖ ਕਿੱਦਾਂ ਗਾਹ ਪਾਇਆ ਵਾ, ਕਿੱਦਾਂ ਇਕੱਠੀਆਂ ਹੋ ਕੇ ਬਹਿ ਬਹਿ ਕੇ ਗੱਲਾਂ ਮਾਰਦੀਆਂ, ਆਹ ਲੈ ਆਈਏ, ਉਹ ਲੈ ਆਈਏ, ਚਾਹਾਂ ਪੀਂਦੀਆਂ। ਬੇੜਾ ਬਹਿ ਜੇ, ਇਹਨਾਂ ਨੂੰ ਮੈਂ ਕਿੱਦਾਂ ਸਮਝਾਵਾਂ? ਆ ਵੱਡੀ ਤਾਂ ਅੜਿੱਕੇ ਨਹੀਂ ਚੜ੍ਹਦੀ, ਆ ਨਿੱਕੀ ਨੂੰ ਤਾਂ ਮੈਂ ਕਰਦੀ ਜਰਾ ਸੂਤਰ। ਜੇ ਇਦਾਂ ਹੀ ਇਕੱਠੀਆਂ ਰਹੀਆਂ ਨਾ ਤੇ ਮੇਰੀ ਇੱਥੇ ਕੀ ਵੱਟੀ ਦੀ ਹੈ। ਇਹ ਮੈਨੂੰ ਕਰਨਾ ਹੀ ਪੈਣਾ ਕੁਛ, ਇਹਨਾਂ ਦਾ ਸੋਚਣਾ ਹੀ ਪੈਣਾ। ਜੀਤ, ਕੀ ਕਰਨ ਡਿਆ ਮੇਰਾ ਪੁੱਤ? ਚਾਹ ਚੁ ਪੀਤੀ ਆ?
ਹਾਂਜੀ ਮੰਮੀ, ਹੁਣੇ ਪੀਤੀ ਚਾਹ।
ਅੱਛਾ ਪੁੱਤ, ਤੇ ਮੈਂ ਦੁਪਹਿਰੇ ਉੱਠੀ ਤੇ ਤੂੰ ਰਸੋਈ 'ਚ ਲੱਗੀ ਹੈ ਕੁਚਾ ਕਾਚੀ ਕਰਨ, ਤੇ ਉਹ ਕਿੱਥੇ ਮਹਾਰਾਣੀ?
ਉਹ ਮੰਮੀ, ਦੀਦੀ ਨਾ ਸੁੱਤੇ ਹੋਏ ਸੀ ਉਦੋਂ। ਤੁਹਾਨੂੰ ਪਤਾ ਸਵੇਰੇ ਸਾਰਿਆਂ ਉਹਨਾਂ ਨੇ ਇਕੱਲਿਆਂ ਨੇ ਕੀਤਾ। ਪਹਿਲੇ ਉਹਨਾਂ ਨੇ ਨਾਸ਼ਤਾ ਕਰਾਇਆ ਸਾਰਿਆਂ ਨੂੰ, ਬੱਚੇ ਸਕੂਲ ਭੇਜੇ, ਫਿਰ ਡਸਟਿੰਗ ਵਗੈਰਾ ਸਾਰੀ ਉਹਨਾਂ ਨੇ ਕੀਤੀ ਸਵੇਰੇ, ਤੇ ਉਹ ਥੱਕ ਗਏ ਸੀ। ਮੈਂ ਕਿਹਾ ਚੱਲ ਦੁਪਹਿਰ ਦਾ ਹੁਣ ਮੈਂ ਕਰ ਲੈਂਦੀ ਆ।
ਤੂੰ ਨਾ ਭੋਲੀ ਰਹਿਣਾ ਵਾ, ਭੋਲੀਆਂ ਗੱਲਾਂ ਕਰਦੀ ਰਹਿੰਦੀ। ਉਹ ਬੜੀ ਤੇਜ਼ ਆ, ਉਹਦੇ ਅੜਿੱਕੇ ਨਾ ਚੜਿਆ ਕਰ। ਉਹ ਤੇ ਪਖੰਡ ਕਰਦੀ ਐ ਆਰਾਮ ਫਰਮਾਉਣ ਦਾ, ਤੇ ਤੂੰ ਬਸ ਦੀਦੀ ਨੇ ਸਵੇਰੇ ਕੀਤਾ ਤੇ ਆਹ ਕੀਤਾ ਤੇ ਤੂੰ ਲੱਗੀ ਰਿਹਾ ਕਰ ਫਿਰ ਸਾਰੀ ਦਿਹਾੜੀ। ਉਹਨੇ ਤਾਂ ਨੀ ਤੈਨੂੰ ਕਹਿਣਾ ਵੀ ਨਾ ਕਰ। ਪੁੱਤ, ਉਹਦਾ ਤੇ ਬੱਚਾ ਵਾ ਹੈ ਤੇ ਤੂੰ ਕੰਮ ਲੱਗੀ ਰਹਿਨੀ ਐ। ਉਹ ਕਿਤੇ ਚਾਹੁੰਦੀ ਐ ਤੈਨੂੰ, ਕਿਤੇ ਰੋਕਦੀ ਐ? ਕੀ ਪਤਾ ਮਹਾਰਾਜ ਤੇਰੀ ਵੀ ਕਿਤੇ ਝੋਲੀ ਭਰ ਦੇਵੇ, ਕਿਤੇ ਭਾਰੇ ਹੌਲੇ ਕੰਮ ਤੇਰੇ ਕੋਲ ਕਰਾਉਂਦੀ ਰਹਿੰਦੀ ਐ। ਸ਼ਰੀਕਣੀਆਂ ਵੀ ਕਦੇ ਸੋਚਦੀਆਂ ਹੁੰਦੀਆਂ ਵਾ ਕਿ ਸ਼ਰੀਕ ਮੇਰੇ ਬਰਾਬਰ ਦਾ ਹੋ ਜੇ।
ਏਦਾਂ ਵੀ ਹੁੰਦਾ ਮੰਮੀ ਕਦੀ?
ਹੋਰ ਪੁੱਤ, ਸਭ ਕੁਝ ਵੇਖਣਾ ਪੈਂਦਾ। ਉਹਨੇ ਕਦੇ ਸੋਚਿਆ ਤੇਰਾ?
ਨਹੀਂ ਮੰਮੀ, ਤੁਹਾਡਾ ਵਹਿਮ ਹੈਗਾ। ਦੀਦੀ ਇਸ ਤਰ੍ਹਾਂ ਦੇ ਬਿਲਕੁਲ ਨਹੀਂ ਹੈਗੇ, ਦੀਦੀ ਬਹੁਤ ਚੰਗੇ ਆ।
ਤੂੰ ਬੜੀ ਭੋਲੀ ਆ ਪੁੱਤ, ਤੂੰ ਮੇਰੀ ਗੱਲ ਸੁਣਦੀ ਨਹੀਂ ਨਾ, ਤੈਨੂੰ ਨਹੀਂ ਨਾ ਪਤਾ। ਤੂੰ ਤੇ ਜੇ ਕੱਲ ਦੀਆਂ ਗੱਲਾਂ ਵਾ ਤੇ ਮੈਂ ਉਹਦੇ ਨਾਲ ਉਮਰ ਹੰਢਾਈ, ਮੈਨੂੰ ਨਹੀਂ ਪਤਾ। ਪੁੱਤ, ਮੇਰੀ ਸੁਣ ਗੱਲ, ਮੇਰੀ ਗੱਲ ਤੇ ਗੌਰ ਕਰ। 2 ਸਾਲ ਹੋ ਗਏ ਤਾਈਓ ਤੇ ਅਜੇ ਤੱਕ ਪੁੱਤ ਤੇਰੇ ਘਰ ਬੱਚਾ ਨਹੀਂ ਹੋਇਆ। ਤੂੰ ਨਾ ਹੌਲੇ ਭਾਰੇ ਕੰਮ ਕਰਨੇ ਛੱਡ ਦੇ ਪੁੱਤ।
ਏਦਾਂ ਵੀ ਹੁੰਦਾ ਵਾ ਮੰਮੀ ਜੀ?
ਸਭ ਕੁਝ ਹੁੰਦਾ ਬਾਊ, ਕਰਕੇ ਵੇਖ ਲੈ ਤੂੰ, ਅਰੇ ਕਿਤੇ ਮਹਾਰਾਜ ਸੁਣ ਹੀ ਲਵੇ ਤੇਰੀ। ਜੇ ਉਹ ਤੈਨੂੰ ਕਵੇ ਨਾ ਆ ਹੌਲਾ ਭਾਰਾ ਕੰਮ ਕਰ, ਆ ਕੱਪੜੇ ਚੁੱਕ, ਆ ਪਾਣੀ ਦੀ ਬਾਲਟੀ ਫੜ ਲਾ, ਆਹ ਕਰ ਲਾ, ਆਹ ਕਰ ਲਾ, ਤੂੰ ਉਹਦੇ ਅੜਿੱਕੇ ਬਿਲਕੁਲ ਨਹੀਂ ਚੜਨਾ। ਮੈਂ ਪੁੱਤ ਤੈਨੂੰ ਸਮਝਾਉਣੀ ਆ, ਉਹਦੇ ਮਗਰ ਨਾ ਲੱਗੀ। ਪੁੱਤ, ਤੈਨੂੰ ਵੀ ਕੋਈ ਕੰਮ ਕਵੇ ਨਾ ਤੇ ਬਸ ਨੰਨਾ ਹੀ ਨਿਕਲੇ ਤੇਰੇ ਮੂੰਹੋਂ। ਜਿਹੜਾ ਕੰਮ ਤੈਨੂੰ ਮੈਂ ਕਹੂੰਗੀ ਨਾ, ਉਹ ਤੂੰ ਕਰਨਾ ਵਾ, ਬਸ ਨਾ ਹੀ ਕਰਨੀ ਹੈ। ਜੇ ਤੈਨੂੰ ਕਵੇ, ਗੁਰਜੀਤ ਤੂੰ ਮੇਰੀ ਤੇ ਗੱਲ ਹੀ ਨਹੀਂ ਸੁਣਦੀ, ਫਿਰ ਉਹਨੂੰ ਚੰਗੀ ਤਰ੍ਹਾਂ ਅੱਗੋਂ ਜਵਾਬ ਦੇਈਂ ਕਿ ਜੋ ਮੰਮੀ ਕਹੇਗੀ ਮੈਂ ਤੇ ਉਹ ਕਰਨਾ ਵਾ।
ਠੀਕ ਹੈ ਮੰਮੀ, ਤੁਸੀਂ ਜਿੱਦਾਂ ਕਹੋਗੇ ਮੈਂ ਕਰੂੰਗੀ।
ਤੈਨੂੰ ਪੁੱਤ ਮੈਂ ਸਮਝਾਉਣੀ ਪੁੱਤ, ਤੈਨੂੰ ਮੈਂ ਸਮਝਾਉਣੀ ਆ, ਵੇਖੀ ਮਹਾਰਾਜ ਕਿੱਦਾਂ ਨੇੜੇ ਹੋ ਕੇ ਸੁਣਦਾ।
ਮੰਮੀ, ਮੈਂ ਤੁਹਾਡੀਆਂ ਗੱਲਾਂ ਸੁਣੀ ਤੇ ਜਾਨੀ ਆ, ਪਰ ਮੈਨੂੰ ਨਾ ਲੱਗਦਾ ਨਹੀਂ ਹੈ ਕਿ ਦੀਦੀ ਇਸ ਤਰ੍ਹਾਂ ਦੇ ਹੈਗੇ ਨੇ। ਉਹ ਤੇ ਮੈਨੂੰ ਕੋਈ ਕੰਮ ਕਰਨ ਹੀ ਨਹੀਂ ਦਿੰਦੇ। ਸਗੋਂ ਮੈਂ ਕੋਈ ਕੰਮ ਕਰਨ ਲੱਗਦੀ ਆ, ਮੇਰੇ ਹੱਥੋਂ ਫੜ ਲੈਂਦੇ ਆ ਕਿ ਤੂੰ ਰਹਿਣ ਦੇ, ਹਜੇ ਨਾ ਤੂੰ ਕਰ, ਤੂੰ ਨਵੀਂ ਸਵੀਂ ਆ ਹਜੇ। 2 ਸਾਲ ਮੇਰੇ ਵਿਆਹ ਨੂੰ ਹੋ ਗਏ, ਹਜੇ ਤੱਕ ਤੇ ਮੈਨੂੰ ਨਵੀਂ ਸਵੀਂ ਨਵੀਂ ਸਵੀਂ ਕਹਿੰਦੇ ਰਹਿੰਦੇ ਨੇ, ਕੰਮ ਕਰਨ ਹੀ ਨਹੀਂ ਦਿੰਦੇ ਮੈਨੂੰ ਕੋਈ।
ਨਾ ਤੈਨੂੰ ਲੱਲੇ ਪੋਚਿਆਂ ਚ ਲਾਈ ਰੱਖਦੀ ਆ, ਕੰਮ ਕਰਵਾਉਂਦੀ ਆ ਨਾ, ਕਰਦੀ ਤੇ ਨਹੀਂ ਨਾ।
ਨਹੀਂ, ਵੈਸੇ ਆਪੇ ਹੀ ਕਰ ਲੈਂਦੇ ਸਾਰਾ, ਮੈਂ ਤੇ ਕਦੀ ਕਿਤੇ ਕਰਦੀ ਆ।
ਏਦਾਂ ਹੀ ਤੈਨੂੰ ਲੱਗਦਾ ਬਹੂ ਆਹ ਵੀ ਬੜੀ ਚੰਗੀ ਆ, ਉਹ ਬੜੀ ਚਾਤਰ ਆ। ਤੂੰ ਗੁਰਜੀਤ ਪੁੱਤ, ਜੇ ਚੱਜ ਦੀ ਹੋਵੇ ਨਾ, ਇਹ ਤੇ ਮੇਰੀਆਂ ਧੀਆਂ ਨੂੰ ਵੀ ਪਿੱਛੇ ਲਾਈ ਫਿਰਦੀ ਪੁੱਤ, ਉਹ ਮੈਨੂੰ ਪੁੱਛਦੀਆਂ। ਤੇ ਤੂੰ ਜੇ ਸਮਝ ਜਾਏਂਗੀ ਤੇ ਪੁੱਤ ਚੰਗੀ ਰਹੇਂਗੀ। ਮੈਂ ਤੇ ਤੈਨੂੰ ਇਸ ਲਈ ਸਮਝਾਉਣੀ ਆ ਪੁੱਤ, ਸ਼ਰੀਕ ਨਹੀਂ ਆਪਣੇ ਬਣਦੇ ਹੁੰਦੇ। ਅੱਗੋਂ ਪੁੱਤ ਤੇਰੀ ਮਰਜ਼ੀ ਆ, ਤੇਰੀ ਮਰਜ਼ੀ ਸਮਝ ਜਾ, ਸਮਝ ਜਾਏਂਗੀ ਤੇ ਪੁੱਤ ਚੰਗੀ ਰਹੇਂਗੀ, ਨਹੀਂ ਤੇ ਤੇਰੀ ਮਰਜ਼ੀ ਪੁੱਤ।
ਵੈਸੇ ਦੀਦੀ ਵੇਖਣ ਨੂੰ ਤੇ ਇਦਾਂ ਦੇ ਲੱਗਦੇ ਨਹੀਂ, ਪਰ ਕਿਤੇ ਨਾ ਕਿਤੇ ਮੰਮੀ ਵੀ ਜੋ ਕਹਿੰਦੇ ਆ ਮੈਨੂੰ ਸਹੀ ਵੀ ਲੱਗਦਾ ਵਾ। ਹੋ ਸਕਦਾ ਮੰਮੀ ਦੀ ਗੱਲਾਂ 'ਚ ਸੱਚਾਈ ਹੋਵੇ, ਕਿਉਂਕਿ ਉਹ ਦੀਦੀ ਨੂੰ ਮੇਰੇ ਤੋਂ ਪਹਿਲਾਂ ਦੇ ਜਾਣਦੇ ਨੇ। ਤੋਂ ਤੋਂ ਹੋ ਸਕਦਾ ਦੀਦੀ ਮੇਰੇ ਨਾਲ ਕਰਦੇ ਹੋਣ। ਪਤਾ ਨਹੀਂ ਕੀ ਗੱਲ ਆ, ਕੀ ਸੱਚ ਆ ਤੇ ਕੀ ਝੂਠ ਆ। ਮੰਮੀ ਸੱਚੇ ਨੇ ਕਿ ਜਾਂ ਦੀਦੀ ਸੱਚੀ ਬਹੁਤ ਚੰਗੇ ਨੇ। ਪਰ ਕਿਤੇ ਨਾ ਕਿਤੇ ਨਾ ਮੰਮੀ ਵੀ ਮੈਨੂੰ ਸਹੀ ਲੱਗਣ ਦੇ ਨੇ। ਮੈਨੂੰ ਲੱਗਦਾ ਮੰਮੀ ਸਹੀ ਕਹਿੰਦੇ ਪਏ ਨੇ ਦੀਦੀ ਵੱਲੋਂ ਜੋ ਵੀ ਕਹਿੰਦੇ ਪਏ ਨੇ। ਨਹੀਂ ਤੇ ਅੱਜ ਮੈਂ ਵੀ ਬੱਚੇ ਵਾਲੀ ਹੋਣਾ ਸੀਗਾ, ਮੇਰੇ ਘਰ ਵੀ ਬੱਚਾ ਹੋਣਾ ਸੀ। ਕੋਈ ਗੱਲ ਨਹੀਂ, ਜੇ ਦੀਦੀ ਇੰਨੇ ਸਿਆਣੇ ਬਣਨ ਦੇ ਨਾ, ਤੇ ਉਹਨਾਂ ਨੂੰ ਵੀ ਹਜੇ ਮੇਰਾ ਨਹੀਂ ਪਤਾ। ਜੇ ਉਹ ਜਠਾਣੀ ਆ ਨਾ, ਤੇ ਮੈਂ ਵੀ ਇੱਕ ਦਰਾਣੀ ਆ, ਉਹਨਾਂ ਨਾਲੋਂ ਵੱਧ ਹੀ ਆ, ਘੱਟ ਨਹੀਂ। ਮੈਂ ਦੱਸਾਂਗੀ ਹੁਣ ਇਹਨਾਂ ਨੂੰ ਪਤਾ।
ਨਾ ਸਬਜ਼ੀ ਸੁਬਜੀ ਤੇ ਕੱਟੀ ਗਈ, ਮੈਂ ਫਟਾਫਟ ਤੜਕੇ ਲਾ ਕੇ ਤੇ ਕੰਮ ਨਿਬੇੜ ਲਵਾਂ। ਚਾਹ ਪੁੱਛ ਕੇ ਧਰ ਲੈਣੀ। ਗੁਰਜੀਤ।
ਹਾਂਜੀ ਦੀਦੀ।
ਬਹੁ ਮੈਂ ਸਬਜੀ ਸੁਬਜੀ ਕੱਟਤੀ ਹੈ, ਠੀਕ ਹੈ, ਤੇ ਮੈਂ ਤੜਕਾ ਵੀ ਲਾ ਲੂੰਗੀ, ਬਣਾ ਵੀ ਲਊਂਗੀ। ਤੂੰ ਮੇਰਾ ਪੁੱਤ ਏਦਾਂ ਕਰ, ਆਟਾ ਗੁੰਨ ਦੇ, ਠੀਕ ਹੈ, ਤੇ ਫਿਰ ਫੁਲਕੇ ਲਾਵਾਂਗੀ, ਨਾਲ ਨਾਲ ਫੜਾਈ ਜਾਈਂ।
ਆਹੋ, ਜਿਹੜੇ ਕੰਮ 'ਚ ਜ਼ੋਰ ਲੱਗਣਾ ਵਾ ਉਹ ਮੈਂ ਕਰ ਲਾਂ, ਜਿਹੜਾ ਸੌਖਾ ਸੌਖਾ ਐਂ ਇੰਝ ਕਰਕੇ ਉਹ ਤੁਸੀਂ ਕਰ ਲਓ। ਮੇਰੇ ਕੋਲ ਨਹੀਂ ਕੋਈ ਆਟਾ ਉਟਾ, ਆਪੇ ਗੁੰਨ ਲਓ ਤੇ ਜਦੋਂ ਰੋਟੀ ਬਣ ਜਾਏਗੀ ਨਾ ਤੇ ਮੈਨੂੰ ਆਵਾਜ਼ ਦੇ ਦਿਓ, ਮੈਂ ਪਾ ਕੇ ਤੇ ਫੜਾ ਦਾਂਗੀ ਬਸ।
ਇੱਧਰ ਆ, ਕੀ ਹੋਇਆ ਈ? ਹੈਂ, ਸ਼ਰਾਰਤਾਂ ਕਰਨ ਲੱਗੀ ਮੇਰੇ ਨਾਲ?
ਕੁਛ ਨਹੀਂ ਹੋਇਆ, ਕੰਮ ਕਰੋ ਆਪਣਾ।
ਇਹਨੂੰ ਕੀ ਹੋਇਆ? ਇਹ ਮੇਰੇ ਨਾਲ ਕਿੱਦਾਂ ਵਿੰਗਾ ਜਿਹਾ ਬੋਲ ਕੇ ਚੱਲ ਗਈ ਹੈ? ਮੈਂ ਇਹਨੂੰ ਕੀ ਕਹਿ ਦਿੱਤਾ? ਦੱਸ, ਸਾਰੇ ਕੰਮ ਤਾਂ ਸਗੋਂ ਮੈਂ ਔਖੇ ਕਰਤੇ, ਕਿਤੇ ਚਾਕੂ ਵੱਡੇ ਹੱਥ ਉਂਗਲਾਂ ਵੱਢੀਆਂ ਜਾਂਦੀਆਂ ਨੇ, ਤੜਕੇ ਮੈਂ ਲਾ ਦੇਣੇ, ਪਸੀਨਾ ਮੈਨੂੰ ਆਣਾ। ਸੁੱਕਾ ਕੰਮ ਕਿਹਾ ਕਿ ਆਟਾ ਗੁੰਨ ਲਾ ਤੇ ਉੱਡ ਕੇ ਪੈ ਗਈ ਮੈਨੂੰ। ਹਾਏ ਹਾਏ, ਇੰਨਾ ਲਾਡ ਪਿਆਰ ਦਿੱਤਾ, ਐਸ ਵਾਸਤੇ ਦਿੱਤਾ ਕਿ ਮੈਨੂੰ ਜਵਾਬ ਤਬਲੀ ਕਰੇ ਅੱਗੋਂ।
ਕੀ ਹੋ ਗਿਆ? ਬੋਲੀ ਜਾਣ ਡਈ ਕੱਲੀ। ਕੀ ਹੋਇਆ ਈ?
ਕੀ ਹੋਣਾ ਮੰਮੀ, ਇੰਨਾ ਗੁਰਜੀਤ ਨਾਲ ਮੋਹ ਪਿਆਰ ਕੀਤਾ।
ਹਾਂ।
ਕਿਤੇ ਮੈਂ ਭੁੰਜੇ ਪੈਰ ਨਹੀਂ ਲੱਗਣ ਦਿੰਦੀ। ਮੈਂ ਉਹਨੂੰ ਕਿਹਾ ਮੈਂ ਸਬਜ਼ੀਆਂ ਕੱਟ ਲਈਆਂ, ਤੂੰ ਬਣਾ ਕਰ ਲਾ, ਆਟਾ ਬਸ ਗੁੰਨ ਲਾ, ਮੈਂ ਬਣਾ ਲੈਣੀ, ਸਾਰਾ ਕੁਝ ਕਰ ਲੈਣੀ, ਪਸੀਨੇ ਦਾ ਕੰਮ ਮੈਂ ਕਰਦੀ।
ਹਾਂ।
ਤੇ ਮੈਨੂੰ ਟੁੱਟ ਕੇ ਜਵਾਬ ਦੇ ਕੇ ਨਿਕਲ ਗਈ ਜੇ।
ਕਿਉਂ?
ਕੀ ਪਤਾ ਮੰਮੀ ਕੀ ਹੋਇਆ ਇੱਕਦਮ, ਨਾ ਮੈਂ ਕੋਈ ਗੱਲ ਕੀਤੀ ਨਾ ਬਾਤ ਕੀਤੀ, ਤੇ ਮੈਂ ਤਾਂ ਉਹਦਾ ਚਿਹਰਾ ਵੇਖ ਕੇ ਹੈਰਾਨ ਹੋ ਗਈ।
ਤੂੰ ਵੀ ਪੁੱਛ ਪੁੱਛ ਕਰਦੀ, ਲੈ ਲਾ ਸਵਾਦ ਹੁਣ ਗੁਰਜੀਤ ਕੋਲੋਂ ਵੀ। ਲੱਗੀ ਰਹੋ। ਹਾਂ।
ਅੱਜ ਤੋਂ ਬਾਅਦ ਮੈਂ ਵੀ ਦੱਸਾਂਗੀ, ਮੈਂ ਵੀ ਜਠਾਣੀ ਆ ਫਿਰ।
ਵੇਖਿਆ ਈ ਕੀ ਹੋਇਆ? ਕਿਚ ਕਿਚ ਕਰਨ ਡਈ ਓ।
ਉਹ ਕੁਛ ਨਹੀਂ ਮੰਮੀ, ਬਸ ਮੈਨੂੰ ਕਹਿੰਦੀ ਆਟਾ ਗੁੰਨ ਦੇ, ਮੈਂ ਕਿਹਾ ਮੈਂ ਨਹੀਂ ਗੁੰਨਣਾ, ਮੈਂ ਜਵਾਬ ਦੇ ਦਿੱਤਾ ਵਾ ਤੇ ਹੁਣ ਬੜਬੜ ਕਰੀ ਜਾਂਦੀ ਹੈ।
ਆਈ, ਉਹ ਤੂੰ ਕਹਿੰਦੀ ਨਹੀਂ, ਬੜੀ ਚੰਗੀ ਦੀਦੀ, ਦੀਦੀ ਬੜੀ ਚੰਗੀ। ਵੇਖਿਆ, ਜਵਾਬ ਦਿੱਤਾ ਤੇ ਬੜਬੜ ਕਰਨ ਲੱਗ ਪਈ। ਜੇ ਕਰੀ ਜਾਨੀ ਆ ਤੇ ਗੁਰਜੀਤ ਗੁਰਜੀਤ ਕਰਦੀ। ਆਈ ਉਹਦੇ ਅਸਲੀ ਰੰਗ ਵੇਖ ਲਈ ਨਾ ਹੁਣ। ਮੈਂ ਤਾਂਹੀਓ ਤੈਨੂੰ ਸਮਝਾਉਣੀ ਆ, ਸਮਝ ਜਾਏਂਗੀ ਤੇ ਚੰਗੀ ਰਹੇਂਗੀ। ਦੇਖ, ਤੇਰੇ ਖਿਲਾਫ ਕਿੱਦਾਂ ਬੋਲਣ ਡਈ।
ਮੇਰੇ ਖਿਲਾਫ? ਮੈਂ ਕੀ ਕਹਿ ਤਾ? ਮੈਂ ਤੇ ਆਟਾ ਦੇਣ ਤੋਂ ਜਵਾਬ ਤਾਂ, ਰੁਕ ਜਾਓ ਜਰਾ, ਮੈਂ ਪੁੱਛਦੀ ਨਾ।
ਬਹਿ ਜਾ ਹੁਣ ਤੂੰ ਟਿਕ ਕੇ, ਭੌਂਕਦੀ ਰਹਿਣ ਦੇ। ਆ ਤੂੰ ਅੰਦਰ ਬਹੀਏ।
ਪੁੱਛਣ ਤੇ ਦੋ ਮੈਨੂੰ, ਕਿਉਂ ਬੋਲਣ ਦੇ ਮੈਨੂੰ?
ਤੂੰ ਕੀ ਪੁੱਛਣਾ ਇਹਨੂੰ? ਰਹਿਣ ਦੇ, ਮੈਂ ਤੈਨੂੰ ਦੱਸ ਤੇ। ਸਾਡੇ ਦਾ ਖਹਿੜਾ, ਇਹਨੂੰ ਹੀ ਫੜ ਛੱਡਦਾ। ਜਾ ਭਾਬੀ ਲਈ ਕੁਝ ਖਾਣ ਨੂੰ ਲਿਆ ਦੇ।
ਹਾਂ, ਜਾਓ ਭਾਬੀ, ਤੁਸੀਂ ਚਾਹ ਬਣਾਓ, ਮੈਂ ਕੁਝ ਲੈ ਕੇ ਆਉਣਾ ਬਾਜ਼ਾਰੋਂ, ਪਕੌੜੇ ਪਕੂੜੇ ਲੈ ਕੇ ਆਉਣਾ ਖਾਣ ਨੂੰ। ਜਾਓ ਉੱਠੋ, ਬਣਾਓ ਚਾਹ।
ਠੀਕ ਹੈ ਸੇਵਕ, ਮੈਂ
ਤੂੰ ਬਹਿ ਜਾ, ਆਪੇ ਅੰਜੂ ਚਾਹ ਬਣਾ ਦੇਗੀ।
ਕਿਉਂ?
ਵੱਡੀ ਕੋਲੋਂ ਚਾਹ ਬਣਾ ਲਾ।
ਭਾਬੀ ਨੂੰ ਕੀ ਗੱਲ ਹੈ?
ਤੇ ਉਹਨੂੰ ਕੀ ਗੱਲ ਹੈ ਵੱਡੀ ਨੂੰ?
ਮੈਨੂੰ ਕੀ ਗੱਲ ਹੈ? ਵੈਸੇ ਵੀ ਨਾ ਤੁਹਾਡੀ ਚਾਲ ਮਾਤਾ ਲੱਗਦਾ ਚੱਲ ਹੀ ਗਈ ਹੈ।
ਕਿਹੜੀ ਚਾਲ ਵੇ?
ਜਿਹੜੀਆਂ ਤੁਸੀਂ ਖੇਡਦੇ ਫਿਰਦੇ ਹੋ।
ਕਿਹੜੀਆਂ ਖੇਡਾਂ ਖੇਡੀਆਂ ਮੈਂ?
ਇੱਥੇ ਖਲੋ ਕੇ ਜਿਹੜੀ ਤੁਸੀਂ ਚਾਲ ਖੇਡਣ ਡੇ ਹੋ ਕਿ ਇਹਨਾਂ ਇਕੱਠੀਆਂ ਨੂੰ ਮੈਂ ਰਹਿਣ ਨਹੀਂ ਦੇਣਾ ਦੋਵਾਂ ਨੂੰ, ਅਲੱਗ ਕਰਨਾ ਪੈਣਾ ਹੈ।
ਹਾਂ।
ਮੈਂ ਨਾ ਉੱਥੇ ਖਲੋਤਾ ਸਭ ਸੁਣ ਡਿਆ ਤੇ ਤੁਹਾਨੂੰ ਪਤਾ ਨਹੀਂ। ਇਸੇ ਕਰਕੇ ਆਪਾਂ ਧਾਰ ਲਿਆ, ਆਪਾਂ ਵਿਆਹ ਕਰਾਉਣਾ ਹੀ ਨਹੀਂ। ਮੈਂ ਵਿਆਹ ਨਹੀਂ ਕਰਾਉਣਾ।
ਕਿਉਂ?
ਲੈ, ਮੈਂ ਵਿਆਹ ਕਰਾ ਲਿਆ, ਤੂੰ ਤੇ ਤੀਜੀ ਦਾ ਸਿਰ ਪੜਵਾਏਂਗੀ, ਜਿਹੜੀਆਂ ਤੂੰ ਚਾਲਾਂ ਖੇਡਣ ਡਈ ਐ।
ਅੱਛਾ, ਮੈਂ ਸਿਰ ਪੜਵਾਉਂਗੀ।
ਤੇਰੀਆਂ ਚਾਲਾਂ ਦਾ ਸਭ ਪਤਾ ਲੱਗ ਗਿਆ ਹੁਣ, ਜਿਹੜੀਆਂ ਤੂੰ ਚਾਲਾਂ ਖੇਡਦੀ ਸਭ ਸੁਣੀਆਂ ਮੈਂ।
ਤੂੰ ਨਾ ਬਹੁਤਾ ਭੌਂਕ ਨਾ।
ਹੂੰ, ਸਹੀ ਆ।
ਜਾ ਗੁਰਜੀਤ ਪੁੱਤ, ਤੂੰ ਚਾਹ ਫੜ ਲਿਆ।
ਨਾ ਨਾ ਭਾਬੀ, ਬੈਠੇ ਰਹੋ ਤੁਸੀਂ, ਬਹਿ ਜਾਓ। ਤੁਹਾਨੂੰ ਅੱਜ ਮਾਤਾ ਦਾ ਅਸਲੀ ਚਿਹਰਾ ਵਿਖਾਵਾਂ, ਬਹਿ ਜਾਓ ਤੁਸੀਂ।
ਕੀ ਹੋਇਆ ਸੇਵਕ?
ਮਾਤਾ, ਮੇਰੀ ਗੱਲ ਸੁਣੋ।
ਜਾ ਤੂੰ,
ਬਹਿ ਜਾਓ ਭਾਬੀ ਤੁਸੀਂ, ਬਹਿ ਜਾਓ, ਇੱਕ ਮਿੰਟ ਮੇਰੀ ਸੁਣ ਲੈ। ਕਿਉਂ ਨਹੀਂ ਜਰਦੇ ਤੁਸੀਂ ਦੋਵਾਂ ਨੂੰ ਵੇਖ ਕੇ? ਤੁਹਾਨੂੰ ਸੱਸਾਂ ਨੂੰ ਕੀ ਹੋ ਜਾਂਦਾ ਜੇ ਦੋਵਾਂ ਨਾਲ ਇਕੱਠੀਆਂ ਹੋ ਜਾਂਦੀਆਂ ਦਰਾਣੀ ਜਠਾਣੀ? ਤੁਸੀਂ ਤੇ ਵੇਖ ਕੇ ਜਰਦੇ ਨਹੀਂ ਆ।
ਅੱਛਾ, ਜਾ ਤੂੰ ਮੂੰਹ ਬੰਦ ਕਰ।
ਕਿਉਂ ਮੂੰਹ ਬੰਦ ਕਰਾਂ? ਮੈਨੂੰ ਦੱਸੋ ਵੀ ਕਿਹੜੀ ਗੱਲੋਂ ਨਹੀਂ ਜਰਦੇ? ਜੇ ਉਹ ਇਕੱਠੀਆਂ ਰਲ ਮਿਲ ਕੰਮ ਕਰਨ ਡੀਆਂ ਸੀ, ਤੁਹਾਨੂੰ ਕੀ ਹੋਣ ਡਿਆ ਇਹ ਵਿੱਚੋਂ? ਕਰ ਲੈਣ ਦੋ ਕੰਮ, ਅਗਲੀਆਂ ਖੁਸ਼ ਆ ਨਾ। ਤੁਹਾਡੇ ਵਰਗੀਆਂ ਸੱਸਾਂ ਹੀ ਜਿਹੜੀਆਂ ਨਾ ਵਿਤਕਰਾ ਕਰ ਕਰਕੇ ਨਾ ਘਰ ਬਰਬਾਦ ਕਰਦੀਆਂ।
ਅੱਛਾ, ਉਹ ਤੈਨੂੰ ਖੁਸ਼ ਚੰਗੀਆਂ ਲੱਗਦੀਆਂ ਤੇ ਮਾਂ ਭਾਵੇਂ ਤੜਫਦੀ ਰਵੇ।
ਆ ਮਾਂ ਤੜਫਦੀ ਕਿਉਂ ਆ ਵੀ ਇਹ ਦੋਵੇਂ ਇਕੱਠੀਆਂ?
ਮੰਮੀ, ਸੇਵਕ ਕੀ ਕਹਿੰਦਾ ਪਿਆ ਵਾ?
ਕੁਛ ਨਹੀਂ ਕਹਿਣ ਡਿਆ।
ਕਿਉਂ ਨਹੀਂ? ਕਹਿਣ ਤੇ ਡਿਆ ਵਾ। ਮੈਨੂੰ ਤਾਂ ਲੱਗਦਾ ਪਿਆ ਇਹਦੀਆਂ ਗੱਲਾਂ ਵਿੱਚੋਂ ਕਿ ਜਿਵੇਂ ਤੁਸੀਂ ਸਾਨੂੰ ਦੋਵਾਂ ਭੈਣਾਂ ਨੂੰ ਲੜਾਉਣਾ ਚਾਹੁੰਦੇ ਸੀ। ਤੁਸੀਂ ਚਾਹੁੰਦੇ ਹੀ ਨਹੀਂ ਕਿ ਅਸੀਂ ਦੋਵੇਂ ਭੈਣਾਂ ਰਲ ਮਿਲ ਕੇ ਰਹੀਏ, ਘਰ 'ਚ ਏਕਾ ਬਣਿਆ ਰਵੇ। ਲੜਾ ਕੇ ਖੁਸ਼ ਜੇ ਸਾਨੂੰ ਤੁਸੀਂ। ਤੁਹਾਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਵਾ। ਲੋਕਾਂ ਦੀਆਂ ਨੂੰਹਾਂ ਲੜਦੀਆਂ ਵਾ ਤੇ ਤੁਹਾਡੀਆਂ ਖੁਸ਼ ਰਹਿੰਦੀਆਂ ਨੇ।
ਜਾ ਨੀ ਜਾ ਭੈਣਾ, ਜਾਓ, ਮੇਰਾ ਦਿਮਾਗ ਨਾ ਖਾਓ, ਜਾਓ।
ਆਹ।
ਕਿਤੇ ਤੁਹਾਡੇ ਮਨ 'ਚ ਇਹ ਤਾਂ ਨਹੀਂ ਡਰ ਬਹਿ ਗਿਆ ਸੀ ਕਿ ਇਹ ਦੋਵੇਂ ਇਕੱਠੀਆਂ ਹੋ ਕੇ ਬਹਿ ਜਾਣਗੀਆਂ ਤੇ ਕਿਤੇ ਮੇਰਾ ਰਾਜ ਭਾਗ ਨਾ ਖੋਇਆ ਜਾਵੇ? ਮੰਮੀ, ਤੁਸੀਂ ਚਿੰਤਾ ਨਾ ਕਰੋ, ਜਿਹੜਾ ਥਾਂ ਤੁਹਾਡਾ ਨਾ ਉਹ ਤੁਹਾਡਾ ਹੀ ਰਹਿਣਾ ਵਾ ਤੇ ਜਿਹੜਾ ਸਾਡਾ ਉਹ ਸਾਡਾ ਹੀ ਰਹਿਣਾ ਵਾ।
ਮਾਤਾ।
ਤੁਸੀਂ ਸਾਨੂੰ ਨਾ ਲੜਾਇਆ ਕਰੋ।
ਤੈਨੂੰ ਬੜੀਆਂ ਗੱਲਾਂ ਆਉਣ ਲੱਗ ਪਈਆਂ ਉਹਦੇ ਮਗਰ ਲੱਗ ਕੇ, ਹੈਨਾ?
ਆ ਵੇਖਿਆ ਮਾਤਾ, ਮੇਰੀ ਗੱਲ ਸੁਣ, ਨਾਲੇ ਭਾਬੀ ਤੁਸੀਂ ਮੇਰੀ ਗੱਲ ਸੁਣੋ। ਤੁਸੀਂ ਹੁਣ ਇੱਥੇ ਗੱਲਾਂ ਕਰਨੇ, ਤੁਸੀਂ ਵੀ ਤਾਂ ਮੰਮੀ ਦੇ ਮਗਰ ਲੱਗੇ ਜੇ। ਤੁਸੀਂ ਇੱਕ ਦੂਜੇ ਨੂੰ ਪੁੱਛਿਆ ਵੀ ਕੀ ਗੱਲ ਹੋਈ ਜੇ ਤੁਸੀਂ ਲੜ ਕੇ ਬਹਿ ਗਏ ਦੋਵੇਂ ਜਾਣੀਆਂ? ਦੱਸੋ ਮੈਨੂੰ, ਕਸੂਰਵਾਰ ਤੁਸੀਂ ਵੀ ਹੁੰਦੇ ਜੇ ਤੇ ਜ਼ਿਆਦਾ ਕਸੂਰ ਇੱਧਰ ਆ ਜਿਹੜੇ ਲੜਾਉਣ ਡੀਆਂ।
ਦੁਰ ਫਿੱਟੇ ਮੂੰਹ ਤੇਰਾ। ਪੁੱਤ ਵੀ ਮਾਵਾਂ ਦਾ ਸੋਚਣੋਂ ਹਟ ਜਾਣ ਤੇ ਫਿਰ ਨੂੰਹਾਂ ਤੇ ਜ਼ਰੂਰ
ਬਾਹਰ ਤੁਸੀਂ ਇਹ ਸੋਚੋ ਵੀ ਹੁਣ ਤੀਜੀ ਨੂੰਹ ਨਹੀਂ ਤੁਹਾਡੇ ਘਰੇ ਆਉਂਦੀ।
ਸੇਵਕ ਬਿਲਕੁਲ ਠੀਕ ਕਹਿੰਦਾ ਮੰਮੀ, ਤੁਹਾਡੇ ਮਨ 'ਚ ਨਾ ਵਹਿਮ ਹੋ ਗਿਆ ਸੀ ਕਿ ਜੇ ਇਕੱਠੀਆਂ ਬਹਿ ਗਈਆਂ ਨਾ ਤੇ ਮੇਰੀ ਕਦਰ ਘਟ ਜਾਣੀ ਆ।
ਆਹੋ ਭੈਣਾ, ਇਹ ਤੇ ਹੈ ਹੀ ਹੈ, ਜਿੱਥੇ ਦੋ ਜਣੇ ਰਲ ਜਾਣ ਤੇ ਤੀਜੇ ਨੂੰ ਕੌਣ ਪੁੱਛਦਾ ਏ?
ਨਹੀਂ ਮੰਮੀ, ਇਹ ਤੁਹਾਡਾ ਵਹਿਮ ਹੈਗਾ ਵਾ। ਜਦੋਂ ਸਗੋਂ ਅਸੀਂ ਰਲ ਕੇ ਰਵਾਂਗੀਆਂ ਨਾ ਤੇ ਰਲ ਕੇ ਕੰਮ ਕਰਾਂਗੀਆਂ ਤੇ ਘਰ 'ਚ ਕਿੰਨੀਆਂ ਖੁਸ਼ੀਆਂ ਆਉਣਗੀਆਂ, ਤੁਹਾਡੀ ਕਦਰ ਵਧਣੀ ਆ। ਆਂਢ ਗੁਆਂਢ ਨੇ ਵੀ ਆ ਕੇ ਕਹਿਣਾ ਇਹਨਾਂ ਦੇ ਘਰ 'ਚ ਕਿੰਨੀ ਬਰਕਤ ਆ, ਕਿੰਨਾ ਏਕਾ ਵਾ, ਤੇ ਉਹਦੇ ਨਾਲ ਤੁਹਾਡਾ ਮਾਣ ਨਹੀਂ ਵਧਣਾ? ਕਿਸੇ ਨੇ ਇਹ ਨਹੀਂ ਕਹਿਣਾ ਦਰਾਣੀ ਜਠਾਣੀ ਇਕੱਠੀਆਂ ਰਹਿੰਦੀਆਂ। ਸਭ ਨੇ ਬਾਹਰ ਵਾਲਿਆਂ ਨੇ ਵੇਖ ਕੇ ਇਹੋ ਕਹਿਣਾ ਕਿ ਸੱਸ ਕਿੰਨੀ ਚੰਗੀ ਆ, ਨੂੰਹ ਨੂੰ ਇੱਕ ਬਰਾਬਰ ਰੱਖਿਆ, ਤਾਂਹੀਓ ਰਲ ਕੇ ਰਹਿੰਦੀਆਂ। ਤੁਹਾਡੀ ਕਦਰ ਵਧਣੀ ਆ।
ਇਹ ਤੇ ਮੈਂ ਸੋਚਿਆ ਹੀ ਨਹੀਂ। ਚੱਲ ਜਾ, ਉਹਦੇ ਕੋਲ ਮਾਫੀ ਮੰਗ ਕੇ ਆ।
ਹਾਂ, ਮੈਂ ਹੁਣੇ ਮਨਾ ਕੇ ਆਨੀ ਆ ਦੀਦੀ ਨੂੰ।
ਜਾ ਮੇਰੇ
ਸ਼ੁਕਰ ਹੈ ਰੱਬਾ, ਕਿਤੇ ਮੇਰੀ ਮਾਤਾ ਦੇ ਖਾਨੇ ਵੀ ਗੱਲ ਪਈ।
ਤੂੰ ਤੇ ਉਹਨਾਂ ਦਾ ਹੀ ਬਣਿਆ ਰਹੀਂ। ਹੁਣ ਕਿਤੇ ਮਾਂ ਦੀ ਗੱਲ ਤੇ ਤੈਨੂੰ ਚੰਗੀ ਨਹੀਂ ਨਾ ਲੱਗਦੀ।
ਮਾਂ, ਤੂੰ ਚੰਗਾ ਕਰਿਆ ਕਰ ਤੇ ਤੇਰੀਆਂ ਗੱਲਾਂ ਮੈਨੂੰ ਚੰਗੀਆਂ ਲੱਗਿਆ ਕਰਨ।
ਤੇ ਜਾ ਦਫਾ ਹੋ ਪਰਾਂ।
ਇੱਜ਼ਤਦਾਰ ਆਦਮੀ ਆ।
ਆਹੋ, ਇੱਜ਼ਤਦਾਰ ਹੈ ਤੂੰ, ਮਾਂ ਤੈਨੂੰ ਚੰਗੀ ਨਹੀਂ ਲੱਗਦੀ।
ਐਂਡ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ।
ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵੀਡੀਓ 'ਚ ਬੜਾ ਪਿਆਰਾ ਮੈਸੇਜ ਹੈਗਾ ਵੈ। ਇਹ ਕੁਝ ਕੁਝ ਘਰਾਂ ਦੀ ਕਹਾਣੀ ਹੈ ਜਿਹਦੇ ਵਿੱਚ ਸੱਸ ਤੇ ਨੂੰਹ ਅਗਰ ਇਕੱਠੀਆਂ ਰਹਿਣ ਤੇ ਤਾਂ ਵੀ ਇੱਕ ਨੂੰ ਪੀੜ ਹੈਗੀ ਹੈ, ਤੇ ਜੇ ਦਰਾਣੀ ਜਠਾਣੀ ਇਕੱਠੀਆਂ ਰਹਿਣ ਤੇ ਸੱਸ ਨੂੰ ਕੀ, ਨਨਾਣ ਨੂੰ ਕੀ ਤੇ ਆਂਢ ਗੁਆਂਢ ਕੀ, ਬੜੀ ਤਕਲੀਫ ਹੁੰਦੀ ਹੈ ਕਿ ਇਹਨਾਂ ਦੇ ਘਰ 'ਚ ਏਕਾ ਕਿਉਂ ਹੈ, ਪਿਆਰ ਕਿਉਂ ਹੈ, ਭਾਂਡੇ ਕਿਉਂ ਨਹੀਂ ਖੜਕਦੇ। ਪਰ ਬੜਾ ਪਿਆਰਾ ਮੈਸੇਜ ਹੈ, ਸਮਝਾਇਆ ਵੀ ਗਿਆ ਕਿ ਏਕੇ ਤੋਂ ਡਰੋ ਨਾ, ਆਪਣੇ ਘਰ ਦੀ ਮੁੱਠੀਆਂ 'ਚ ਬੰਦ ਕੇ ਰੱਖੋ ਇੰਜ। ਕਿਸੇ ਦੀ ਕੀ ਹਿੰਮਤ ਹੈ ਕਿ ਕੋਈ ਕਰ ਵੀ ਜਾਵੇ, ਆਹ ਦੋ ਉਂਗਲਾਂ ਖੋਲ੍ਹ ਲੈਂਦੇ ਨੇ, ਮੁੱਠੀ ਨਹੀਂ ਕੋਈ ਖੋਲ੍ਹ ਸਕਦਾ। ਸੋ ਇਹ ਜੋ ਵੀ ਮੈਸੇਜ ਸਮਝ ਆਵੇ, ਤੁਸੀਂ ਕਮੈਂਟ ਬਾਕਸ 'ਚ ਦੱਸਣਾ ਹੈ, ਕਿਉਂਕਿ ਅਸੀਂ ਹਰ ਵਾਰੀ ਤੁਹਾਨੂੰ ਮੈਸੇਜ ਸਮਝਾਉਣਾ ਨਹੀਂ ਹੈਗਾ। ਵੀਡੀਓ ਪਸੰਦ ਆਏਗੀ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਚੈਨਲ ਤੇ। ਚੈਨਲ ਦੇ ਨਾਲ ਹੀ ਛੋਟੀ ਜਿਹੀ ਇੱਕ ਬੈਲ ਲੱਗੀ ਹੈ, ਕਰ ਦੇਣਾ। ਠੀਕ ਹੈ ਜੀ, ਫਿਰ ਸਾਡੀ ਸਤਿ ਸ਼੍ਰੀ ਅਕਾਲ।
ਮੇਰੀ ਸਤਿ ਸ੍ਰੀ ਅਕਾਲ।
ਦੁਬਾਰਾ।
<laughs>
ਵੈਸੇ ਇੱਕ ਗੱਲ ਹੀ ਗੁਰਜੀਤ, ਤੇਰੇ ਹੱਥ ਦੀ ਚਾਹ ਮੈਨੂੰ ਬੜੀ ਸਵਾਦ ਲੱਗਦੀ ਹੈ।
ਤੂੰ ਕਿਹੜਾ ਮਾੜੀ ਬਣਾਉਣੀ ਆ? ਮੈਨੂੰ ਤਾਂ ਤੇਰੇ ਹੱਥ ਦੀ ਜ਼ਿਆਦਾ ਸਵਾਦ ਆ।
ਤੂੰ ਨਹੀਂ, ਤੂੰ ਨਾ ਕਹਿ ਮੈਂ ਤੇਰੀ ਜਠਾਣੀ, ਤੂੰ ਮੇਰੀ ਦਰਾਣੀ।
ਇਹਦੇ 'ਚ ਹੀ ਵੜਿਆ ਰਹਿਣਾ, ਛੱਡ ਇਹਦਾ ਖਹਿੜਾ ਤੇ ਜਾ ਭਾਬੀ ਨੂੰ ਕੋ ਖਾਣ ਨੂੰ ਲਿਆ ਦੇ।
ਉਹ ਦੀਦੀ ਖਲੋ ਜਾਓ, ਕੀ ਕਹਿਣਾ?